ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲਾਂ ਵੀਡੀਓ ਦੇਖਦੇ ਹਾਂ, ਫਿਰ ਇਸ ਤੇ ਵਿਚਾਰ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ।
ਮੁੰਡੇ ਅੱਜ ਅਸ਼ੋਕ ਕੁਮਾਰ ਤੇ ਵਿਜੇ ਕੁਮਾਰ, ਇਹ ਲਾਲਕਾ ਬ੍ਰਦਰਜ਼ ਹੈ, ਇਹਨਾਂ ਦਾ ਗੋਲ ਗੱਪਿਆਂ ਦਾ, ਟਿੱਕੀਆਂ ਦਾ ਕਾਰੋਬਾਰ ਹੈ ਭਾਦਸੋਂ ਵਿੱਚ। ਤੇ ਮੈਂ ਇਹਦਾ ਜ਼ਿਕਰ ਦੀਵਾਨ ਵਿੱਚ ਵੀ ਕੀਤਾ ਸੀ ਵੀ ਇਹਨਾਂ ਕੋਲ ਲੋਕ ਸਪੈਸ਼ਲ ਖਾਣ ਵਾਸਤੇ ਆਉਂਦੇ ਆ, ਬੜੇ ਮਸ਼ਹੂਰ ਹੈ। ਤਾਂ Parmeshar dwar ਮੈਂ ਅੱਜ ਇਹ ਆਏ ਹੈ, ਇਹਨਾਂ ਨੇ ਸਾਰੇ 70-80 ਸਿੰਘਾਂ ਨੂੰ, ਜਿੰਨੇ ਆਪਣੇ Parmeshar dwar ਦੇ ਮੈਂਬਰ ਹੈ, ਉਹਨਾਂ ਸਾਰਿਆਂ ਨੂੰ ਟਿੱਕੀਆਂ ਵੀ ਖਵਾਈਆਂ ਹੈ ਤੇ ਦਹੀਂ ਭੱਲੇ ਵੀ ਖਵਾਏ ਹੈ, ਗੋਲ ਗੱਪੇ ਵੀ ਖਵਾਏ ਹੈ। ਤੇ ਕੋਈ ਸ਼ੱਕ ਨਹੀਂ ਕਿ ਬਹੁਤ ਕਮਾਲ ਦਾ ਪੰਜ ਤਰ੍ਹਾਂ ਦਾ ਪਾਣੀ ਇਹਨਾਂ ਨੇ ਉਹਦੇ ਵਿੱਚ ਪਿਆਇਆ, ਸਾਰਿਆਂ ਨੂੰ ਛਕਾਇਆ ਤੇ ਸੱਚੀ ਬਹੁਤ ਆਨੰਦ ਆਇਆ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ ਤੇ ਅਸੀਂ ਕਾਮਨਾ ਕਰਦੇ ਹਾਂ ਵੀ ਇਹਨਾਂ ਦਾ ਕਾਰੋਬਾਰ ਚੜ੍ਹਦੀ ਕਲਾ ਵਿੱਚ ਰਵੇ। ਇੱਕ ਗੱਲ ਹਮੇਸ਼ਾ ਮੈਂ ਕਹੀ ਹੈ ਕਿ ਜਦੋਂ ਕੁਆਲਿਟੀ ਰੱਖਾਂਗੇ ਤੇ ਅਸੀਂ ਸਹੀ ਕੰਮ ਕਰਾਂਗੇ ਤੇ ਲੋਕ ਤੇ ਲੱਭਦੇ ਫਿਰਨਗੇ। ਪਟਿਆਲੇ ਤੋਂ ਲੋਕ ਦੂਰੋਂ ਦੂਰੋਂ ਇਹਨਾਂ ਕੋਲ ਸਿਰਫ ਗੋਲ ਗੱਪੇ ਖਾਣ ਹੀ ਜਾਂਦੇ ਆ ਵੀ ਇੰਨਾ ਵਧੀਆ ਇਹ ਬਣਾਉਂਦੇ ਆ। ਸੋ ਇਸ ਕਰਕੇ ਇਹਨਾਂ ਵੀਰਾਂ ਦਾ ਮੈਂ ਸਪੈਸ਼ਲ ਇਸ ਕਰਕੇ ਧੰਨਵਾਦ ਕਰਦਾ ਤੇ ਇੱਥੋਂ ਸਾਨੂੰ ਸਾਰਿਆਂ ਨੂੰ ਸੇਧ ਜ਼ਰੂਰ ਲੈਣੀ ਚਾਹੀਦੀ ਹੈ ਕਿ ਜੇ ਕੁਆਲਿਟੀ ਹੋਏਗੀ, ਕੰਮ ਹੋਏਗਾ। ਇਹ ਦੱਸਦੇ ਹੈ ਕਿ 5 ਵਜੇ ਸਾਰਾ ਟੱਬਰ ਉੱਠ ਜਾਂਦਾ ਹੈ ਤੇ ਇਹਨੂੰ ਤਿਆਰ ਕਰਨ ਲੱਗਦਾ, 12-1 ਵਜੇ ਤੱਕ ਸਾਰੀ ਤਿਆਰੀ ਕਰਦੀ ਹੈ ਸਾਰੀ ਫੈਮਿਲੀ ਰਲ ਕੇ, ਤੇ ਤਾਂ ਜਾ ਕੇ ਇਹ ਸਾਰਾ ਕੁਝ ਜਿਹੜਾ ਹੈ ਇਹਦੇ ਵਿੱਚ ਕਾਮਯਾਬੀ ਮਿਲਦੀ ਹੈ। ਹਰ ਕੰਮ ਵਿੱਚ ਮਿਹਨਤ ਜ਼ਰੂਰੀ ਹੈ। ਮਿਹਨਤ ਕਰਾਂਗੇ ਤੇ ਇੱਥੇ ਇੰਡੀਆ 'ਚ ਰਹਿ ਕੇ ਵੀ ਅਸੀਂ ਭੁੱਖੇ ਨਹੀਂ ਮਰ ਸਕਦੇ। ਔਰ ਪ੍ਰੋਪਰ ਤੁਸੀਂ ਮਿਹਨਤ ਕਰੋ ਤੇ ਦਿਲੋਂ ਕਰੋ, ਜੋ ਕੰਮ ਕਰਦੇ ਆ ਮਨੋਂ ਕਰੋ, ਸਾਫ਼ ਸਫਾਈ ਦਾ ਖਿਆਲ ਰੱਖੋ ਤੇ ਜਿਹੜੇ ਵੀ ਤੁਹਾਡੇ ਕਸਟਮਰ ਆਉਂਦੇ ਆ ਉਹਨਾਂ ਦਾ ਧਿਆਨ ਰੱਖੋ। ਤੇ ਬਹੁਤ ਵਧੀਆ ਇਹ ਵੀਰ ਕਰਦੇ ਤੇ ਬਹੁਤ ਕਾਮਯਾਬ ਹੋਏ ਆ, ਬਹੁਤ ਸੋਹਣਾ ਕਾਰੋਬਾਰ ਇਹਨਾਂ ਦਾ ਚੱਲਿਆ ਤੇ Parmeshar dwar ਆਇਆ ਤੇ ਇਹਨਾਂ ਨੇ ਸਾਰਾ ਜੋ ਕੀਤਾ, ਇਸ ਲਈ ਮੈਂ ਇਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਦੇਖੀ ਹੋਣੀ ਹੈ, ਭਾਈ ਰਣਜੀਤ ਸਿੰਘ ਜੀ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਨੂੰ ਸਮਝਾਇਆ ਹੈ ਕਿ ਸਾਨੂੰ ਜੋ ਕੰਮ ਹੈ ਉਹ ਆਪਣੇ ਵਧੀਆ ਤਰੀਕੇ ਨਾਲ ਜੇ ਕਰਾਂਗੇ ਤਾਂ ਸਾਡਾ ਨਾਮ ਵੀ ਬਣੇਗਾ। ਤੁਹਾਨੂੰ ਤੁਸੀਂ ਵਿਚਾਰ ਸੁਣੇ ਹੋਣਗੇ ਭਾਈ ਸਾਹਿਬ ਜੀ ਦੇ, ਆਪਣੇ ਵਿਚਾਰ ਜ਼ਰੂਰ ਕਮੈਂਟਾਂ ਵਿੱਚ ਦਿਆ ਜੇ ਤੇ ਨੈਕਸਟ ਵੀਡੀਓ ਤੁਹਾਡੇ ਲਈ ਜਲਦ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।